ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਜਿਹੜਾ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ ਸ਼ਹਿਰਾਂ ਦਮਦਮਾ ਸਾਹਿਬ ਤੋਂ ਚੱਲ ਕੇ ਜੀ ਸ਼ਹਿਰਾਂ ਵਿੱਚ ਦੀ ਹੁੰਦਾ ਹੋਇਆ ਅਨੰਦਪੁਰ ਸਾਹਿਬ ਪਹੁੰਚੂਗਾ। ਪੱਚੀ ਨਵੰਬਰ ਦਾ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ ਜੀ, ਤੇ ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਇਹ ਨਗਰ ਕੀਰਤਨ ਆਰੰਭ ਕੀਤਾ ਗਿਆ ਜੀ। ਤੇ ਇਹਦੀਆਂ ਕੁਝ ਝਲਕੀਆਂ ਤੁਸੀਂ ਆਪਣੇ ਮੈਂ ਤੁਹਾਨੂੰ ਵੀਡੀਓ ਰਾਹੀਂ ਦਿਖਾਉਂਗੀ ਘਰੇ ਬੈਠਿਆਂ ਨੂੰ, ਕਿਉਂਕਿ ਇਹ ਕਈ ਸ਼ਹਿਰਾਂ ਵਿੱਚ ਦੀ ਜਾਊਗਾ ਤੇ ਕਈ ਸ਼ਹਿਰ ਨਗਰ ਕੀਰਤਨ ਨਹੀਂ ਜਾਊਗਾ ਕਈ ਸ਼ਹਿਰਾਂ ਵਿੱਚ ਦੀ, ਤੇ ਕਿਉਂਕਿ ਇਹਦਾ ਰਸਤਾ ਜਿਹੜੇ ਸ਼ਹਿਰਾਂ ਵਿੱਚ ਦੀ ਜੀ ਉੱਧਰ ਦੀ ਹੁੰਦਾ ਹੋਇਆ ਇਹ ਅਨੰਦਪੁਰ ਸਾਹਿਬ ਪਹੁੰਚਣਾ। ਤੇ ਆਪਾਂ ਤੁਹਾਨੂੰ ਘਰੇ ਬੈਠਿਆਂ ਨੂੰ ਨਗਰ ਕੀਰਤਨ ਦੇ ਦਰਸ਼ਨ ਕਰਾਉਣੇ ਆ। ਇਹਦੇ ਵਿੱਚ ਬਹੁਤ ਪੰਜ ਪਿਆਰੇ ਸਜੇ ਹੋਏ ਜੀ, ਤੇ ਨਗਰ ਕੀਰਤਨ ਕਰਦੀਆਂ ਹੋਈਆਂ ਸੰਗਤਾਂ, ਪਾਲਕੀ ਸਾਹਿਬ, ਤੇ ਇਹਦੇ ਤੁਸੀਂ ਘਰ ਬੈਠੇ ਦਰਸ਼ਨ ਕਰੋ। ਇਸ ਤਰ੍ਹਾਂ ਗੱਡੀਆਂ ਦੇ ਵਿੱਚ ਜੀ ਸੰਗਤ ਸ਼ੋਭਿਤ ਸੀਗੀ, ਤੇ ਜਿਹੜੇ ਕੀ ਕੁਛ ਸੰਗਤ ਕੀਰਤਨ ਕਰਦੀ ਜਾ ਰਹੀ ਸੀ, ਕੋਈ ਸ਼ਬਦ ਪੜ੍ਹਦਾ ਜਾ ਰਿਹਾ ਸੀ ਜੀ। ਬਹੁਤ ਸੋਹਣਾ ਪ੍ਰੋਗਰਾਮ ਹੈਗਾ ਜੀ। ਤੇ ਪੱਚੀ ਨਵੰਬਰ ਨੂੰ ਨਗਰ ਉੱਥੇ ਅਨੰਦਪੁਰ ਸਾਹਿਬ ਪਹੁੰਚ ਜਾਣਗੇ। ਤੁਸੀਂ ਘਰ ਬੈਠੇ ਦਰਸ਼ਨ ਕਰੋ ਨਗਰ ਕੀਰਤਨ ਦੇ। ਪੰਜ ਪਿਆਰੇ ਆਉਣਗੇ ਗੱਡੀ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਪਾਲਕੀ ਸਾਹਿਬ ਹੈ ਜੀ ਇੱਕ ਬਹੁਤ ਸੋਹਣੀ ਸਜਾਈ ਹੋਈ। ਇਹ ਵੀਡੀਓ ਬਣਾ ਰਹੇ ਸਾਰੇ ਪ੍ਰੋਗਰਾਮ ਦੀ, ਤੇ ਸੰਗਤਾਂ ਨੇ ਥਾਂ ਥਾਂ ਤੇ ਲੰਗਰ ਲਾਏ ਹੋਏ ਹੈ। ਬਹੁਤ ਭਾਰੀ ਉਤਸ਼ਾਹ ਹੈ ਸੰਗਤਾਂ ਦਾ ਇਸ ਪ੍ਰੋਗਰਾਮ ਦੇ ਤਹਿਤ। ਸ਼ਰਧਾ ਪੂਰਵਕ ਮਨਾਇਆ ਜਾਂਦਾ ਜੀ। ਤੇ ਆਪਾਂ ਨੂੰ ਪਤਾ ਹੀ ਹੈ ਗੁਰੂ ਤੇਗ ਬਹਾਦਰ ਦਾ ਜਿਹੜੀ ਸ਼ਹੀਦੀ ਹੈ ਉਹ ਕਿੰਨੀ ਆਪਣੇ ਲਈ ਮਹਾਨਤਾ ਵਾਲੀ ਗੱਲ ਹੈ। ਤੇ ਆਪਾਂ ਨੂੰ ਆਹ ਦੇਖੋ ਜੀ ਪੰਜ ਪਿਆਰੇ, ਪੰਜ ਪਿਆਰੇ ਇਸ ਤਰ੍ਹਾਂ ਝੰਡੇ ਝੂਲਦੇ ਹੋਏ ਜਾ ਰਹੇ ਹੈ। ਪਾਲਕੀ ਸਾਹਿਬ ਬਹੁਤ ਸੋਹਣੀ ਸਜਾਈ ਹੋਈ ਸੀਗੀ। ਪਾਲਕੀ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਤੁਹਾਨੂੰ। ਇਹ ਦਮਦਮਾ ਸਾਹਿਬ ਤੋਂ ਚੱਲ ਕੇ ਜੀ ਇਹ ਸੰਗਤਾਂ ਨੇ ਕੀਰਤਨ ਕਰਦੇ ਜਾ ਰਹੇ ਹੈ। ਗੁਰੂ ਤੇਗ ਬਹਾਦਰ ਦੇ ਸ਼ਹੀਦੀ ਬਾਰੇ ਲੋਕਾਂ ਨੂੰ ਜਾਣੂ ਕਰਵਾ ਰਹੇ ਹੈ। ਵੈਸੇ ਤਾਂ ਕਿਸੇ ਤੋਂ ਭੁੱਲੀ ਨਹੀਂ ਜੀ। ਇਹ ਪਾਲਕੀ ਸਾਹਿਬ ਹੈ ਜੀ ਜੋ ਸਜਾਈ ਹੋਈ ਹੈ, ਵਿੱਚ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੈ ਜੀ। ਤੇ ਇਸ ਤਰ੍ਹਾਂ ਸੰਗਤਾਂ ਜਾ ਰਹੀਆਂ ਨੇ। ਬਹੁਤ ਵੱਡਾ ਉਪਰਾਲਾ ਜੀ ਇਹ। ਤੁਸੀਂ ਘਰ ਬੈਠੇ ਦਰਸ਼ਨ ਕਰੋ, ਕਿਉਂਕਿ ਇਹ ਸਾਰੇ ਸ਼ਹਿਰਾਂ ਵਿੱਚ ਦੀ ਨਹੀਂ ਜਾਊਗਾ ਜੀ, ਕੁਝ ਏਰੀਏ ਵਿੱਚ ਦੀ ਲੰਘੂਗਾ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ।